ਆ ਰਹੇ ਜਨਤਾ ਦੇ। ਭਾਜੀ, ਵੀ ਦਿਖਾਓ ਨਾ, ਜਗ੍ਹਾ ਖਾਲੀ ਕਿਸ ਤਰ੍ਹਾਂ
ਲੰਘ ਲੈਣ ਦਿਓ।
ਜੀਟੀ ਰੋਡ ਆ ਉੱਥੇ। ਇਸ ਤਰ੍ਹਾਂ ਤੰਗੀ ਹੁੰਦੀ ਹੈ। ਉਹ ਦੱਸਤਾ ਮੈਂ ਕਿਹਾ ਤਾਂ ਮੁੰਡੇ ਨੂੰ, ਆਹ ਵੇਖੋ ਮੁੰਡਾ ਬੈਠਾ, ਆਹ ਵੇਖੋ ਬੈਠਾ।
ਠੀਕ, ਠੀਕ, ਓਕੇ। ਮੈਂ ਕਰਦਾ ਫੋਨ। Okay, okay.
ਰਸਤਾ ਕਢਾ ਦੇਣਾ ਤੁਹਾਡਾ, ਫਾਰਮ ਦੀ ਕੰਧ ਢਵਾ ਦੇਣਾ। 2.5 ਸਾਲ ਸਰਕਾਰ ਬਣੀ ਨੂੰ ਹੋ ਗਿਆ, ਪਹਿਲ ਨਹੀਂ ਢਵਾਈ, ਕਿਉਂ ਨਹੀਂ ਕੰਧ ਹੁਣ? ਪਾੜਿਆਂ ਨੇ 7.5 ਸਾਲ ਐਮਐਲਏ ਰਹੇ ਆ, ਉਹ ਵੀ ਕਹਾ ਲਾਸਟ ਆਣ ਕੇ ਕਹਿਣ ਲੱਗੇ ਕੰਧ ਢਵਾ ਦੇ ਰਹੇ ਆ, ਕੰਧ ਉਹਨਾਂ ਕੋਲ ਨਹੀਂ ਢੱਠੀ। ਇਹ ਸਭ ਤੁਹਾਨੂੰ ਮੂਰਖ ਬਣਾਉਂਦੇ ਜੇ, ਕੋਈ ਕੰਧ ਨਹੀਂ ਢੱਠਣੀ। ਰਸਤਾ ਜੇ ਮਿਲਣਾ ਤੁਹਾਨੂੰ ਕਾਗਜ਼ਾਂ 'ਚ ਸਰਕਾਰੀ, ਇਹੀ ਰਸਤਾ ਜੀ ਇਸ ਜਗ੍ਹਾ ਦਾ। ਮੇਰੇ ਕੋਲ ਮਾਲ ਵਿਭਾਗ ਦੇ ਨਕਸ਼ੇ ਮੈਂ ਕਢਾਏ ਦੇ ਆ, ਐਫੀਡੇਵਿਟ ਦੇ ਕੇ ਕਢਾਏ ਆ ਨਕਸ਼ੇ। ਮੈਂ ਆਪਣਾ ਐਫੀਡੇਵਿਟ ਦਿੱਤਾ ਮੈਂ। ਮੈਨੂੰ ਉਹਨਾਂ ਕਿਹਾ ਸੀ ਜੀ ਕੋਰਟ ਕੇਸ ਕਰਨਾ, ਮੈਂ ਕਿਹਾ ਨਹੀਂ, ਮੇਰਾ ਮਕਾਨ ਆ ਉੱਥੇ। ਮੈਂ ਕਹਿੰਦਾ ਮੈਨੂੰ ਰਾਹ ਦੱਸੋ ਕਿਹੜਾ ਵਾ, ਤਾਂ ਮੈਨੂੰ ਉਹਨਾਂ ਲਿਆ ਕੇ ਦਿੱਤਾ ਸੀ। ਇਹ ਸੂਬੇਦਾਰਾਂ ਦੀ ਮਿਹਰਬਾਨੀ ਨਾਲ ਦੀ ਵਾਕਫੀ ਸੀ ਉੱਥੋਂ, ਤਾਂ ਜਾ ਕੇ ਸੁਪਰਡੈਂਟ ਨੂੰ ਮਿਲ ਕੇ ਕਢਾਇਆ ਨਕਸ਼ਾ ਸੀ। ਉਹ ਉਰਦੂ ਦਾ ਲਿਖਿਆ ਹੋਇਆ ਏਡਾ ਵੱਡਾ ਨਕਸ਼ਾ ਆ। ਸਾਨੂੰ 2014 ਤੋਂ ਕਾਰਵਾਈ ਕਰਨ ਡਏ ਆ ਅਸੀਂ। ਸਾਨੂੰ ਤੁਹਾਡੇ ਸਾਥ ਦੀ ਲੋੜ ਵਾ। ਤੁਸੀਂ ਆਪਣੀਆਂ ਵੋਟਾਂ ਜਿਹਨੂੰ ਮਰਜ਼ੀ ਪਾਓ, ਸਾਨੂੰ ਕੋਈ ਗਿਲਾ ਨਹੀਂ। ਕੋਈ ਕਾਂਗਰਸਾਂ ਨੂੰ ਪਾਏ, ਕੋਈ ਬੀਜੇਪੀ ਨੂੰ ਪਾਏ, ਕੋਈ ਕਿਸੇ ਨੂੰ ਪਾਏ, ਕੋਈ ਰੈਲੀਆਂ ਕਰਾਓ, ਸਾਨੂੰ ਕੋਈ ਇਤਰਾਜ਼ਗੀ ਨਹੀਂ। ਲੇਕਿਨ ਆਹ ਜਿਹੜਾ ਤੁਹਾਡਾ ਕੰਮ ਆ ਨਾ, ਇਹ ਤੁਹਾਡੇ ਇਕੱਠ ਨਾਲ ਹੋਣਾ ਜੀ। ਰਸਤੇ ਦੀ ਲੋੜ ਹੈ, ਮੈਨੂੰ ਇਕੱਲੇ ਨੂੰ ਲੋੜ ਨਹੀਂ ਹੈਗੀ, ਇਹਨਾਂ ਨੂੰ ਇਕੱਲੇ ਨੂੰ ਨਹੀਂ ਹੈਗੀ।
ਜੇ ਸਾਡੀ ਤੁਹਾਡੀ ਕੋਈ ਆਪੋ ਵਿੱਚ ਕਿਸੇ ਦੀ ਰੰਜਿਸ਼ ਵੀ ਹੈਗੀ ਆ ਤੇ ਇਸ ਮੌਕੇ ਦੇ ਉੱਤੇ ਰੰਜਿਸ਼ ਨਹੀਂ ਰੱਖਣੀ ਕਿਸੇ ਨਾਲ, ਸਾਰੇ ਮਿਲ ਕੇ ਚੱਲੋ। ਜੇ ਏਕੇ ਦੇ ਵਿੱਚ ਹੀ ਬਲ ਵਾ, ਜੇ ਮੁੱਠੀ ਬੰਦ ਹੋਏਗੀ ਤੇ ਘਸੁੰਨ ਵੱਜੇਗਾ ਕਿਸੇ ਦੇ, ਕੱਲੀ ਕੱਲੀ ਉਂਗਲ ਤੋੜ ਦਿੰਦੇ ਆ ਲੋਕ। ਸਾਨੂੰ ਇੱਕ ਮੁੱਠ ਬਣਾ ਕੇ ਹਮਲਾ ਕਰਨਾ ਪੈਣਾ ਮਹਿਕਮੇ ਦੇ ਉੱਤੇ। ਨਾਲੇ ਅਸੀਂ, ਸਾਡੇ ਕੋਲ ਸਾਰੇ ਸਬੂਤ ਆ, ਅਸੀਂ ਕਾਨੂੰਨੀ ਲੜਾਈ ਲੜ ਰਹੇ ਆ, ਕੋਈ ਨਜਾਇਜ਼ ਨਹੀਂ ਕਰ ਰਹੇ ਅਸੀਂ।
ਮੈਂ ਐਮਸੀ ਵਰਿੰਦਰ ਕੌਰ, ਵਾਰਡ ਨੰਬਰ 1। ਤੇ ਸਾਨੂੰ ਇਹੋ ਹੀ ਦਿੱਕਤ ਆ ਕਿ ਸਾਡਾ ਜਿਹੜਾ ਰਸਤਾ ਹੈ ਨਾ, ਇਹ ਲਾਗੇ ਛਾਗੇ ਕੋਈ ਪਿਆ ਨਹੀਂ, ਕੋਈ ਸੜਕ ਨਹੀਂ, ਤੇ ਸਾਨੂੰ ਇਹ ਲੈਨ ਦੇ ਕ੍ਰੋਸਿੰਗ ਸਿਰਫ ਰਸਤਾ ਆ। ਤੇ ਮਿਹਰਬਾਨੀ ਕਰਕੇ ਸਾਡੀ ਜਿਹੜੀ ਪੁਲੀ ਦਾ ਰਸਤਾ ਹੁਣ ਬਣਨ ਡਿਆ ਨਾ, ਇਹ 150 ਸਾਲ ਪੁਰਾਣੀ, ਸਾਡੇ ਬਜ਼ੁਰਗਾਂ ਨੂੰ ਵੀ ਇਹ ਦਿੱਕਤ ਸੀ ਜਿਹੜੀ ਸਾਨੂੰ ਅੱਜ ਸਹਿਣੀ ਪੈਣ ਡਈ ਆ। ਤੇ ਸਾਡਾ ਮਿਹਰਬਾਨੀ ਕਰਕੇ ਸਾਡਾ ਰਸਤਾ ਜਿਹੜਾ ਬਣਾ ਦਿੱਤਾ ਜਾਏ।
ਜੇ ਰਸਤਾ ਨਹੀਂ ਤੁਹਾਡਾ ਬਣਿਆ, ਫਿਰ ਕੀ ਅੱਗੇ?
ਫਿਰ ਅਸੀਂ ਧਰਨਾ ਦੇਵਾਂਗੇ। ਜੇ ਸਾਡਾ ਰਸਤਾ ਨਾ ਬਣਿਆ ਤੇ ਫਿਰ ਅਸੀਂ ਲੈਨ ਵੀ ਡੱਕਾਂਗੇ, ਕਿਉਂਕਿ ਸਾਨੂੰ ਇਸ ਵਕਤ ਅਸੀਂ ਆਪ, ਅਸੀਂ ਤੁਹਾਡੇ ਬੱਚੇ ਤੇ ਸਹੀ ਰਹਿਣਗੇ ਨਾ। ਅਸੀਂ ਆਪ ਵੀ ਜਿਹੜੀਆਂ ਬੀਬੀਆਂ ਭੈਣਾਂ ਬਜ਼ੁਰਗਾਂ ਨਾ, ਅਸੀਂ ਬਜ਼ੁਰਗਾਂ 'ਚ ਹੀ ਆ ਗਏ। ਜਦੋਂ 45 ਸਾਲ ਉਮਰ ਹੋ ਜਾਂਦੀ ਹੈ ਨਾ, ਅਸੀਂ ਬਜ਼ੁਰਗਾਂ, ਸਾਨੂੰ ਮਰਨਾ ਪਏ ਗੱਡੀ ਥੱਲੇ ਆਣ ਕੇ ਤਾਂ ਅਸੀਂ ਮਰਾਂਗੇ। ਅਸੀਂ ਧਰਨਾ ਜ਼ਰੂਰ ਦੇਵਾਂਗੇ। ਸਾਰੀਆਂ ਬੀਬੀਆਂ ਨੇ ਪ੍ਰਣ ਕਰ ਲਿਆ ਕਿ ਸਾਡੇ ਬੱਚੇ ਤੇ ਅੱਗੋਂ ਸੁੱਖ ਦਾ ਸਾਹ ਲੈਣਗੇ ਨਾ। ਜੇ ਸਾਨੂੰ ਇਹ ਦਿੱਕਤ ਤੋਂ ਸਾਡੇ, ਦੇਖੋ, ਅੱਜ ਤੋਂ 2-2.5 ਮਹੀਨੇ ਹੋ ਗਿਆ, ਸਾਡੇ ਖੁਦ ਮੇਰੇ ਘਰ ਹੀ ਮੇਰਾ ਜਵਾਈ ਤੇ ਮੇਰੀ ਬੇਟੀ ਆ ਰਹੀ ਆ, ਤੇ ਉਹ ਇਸ ਤਰ੍ਹਾਂ ਡਿੱਗੇ ਤੇ ਅੱਗੋਂ ਜਵਾਈ ਨੇ ਕੀ ਮਖੌਲ ਕੀਤਾ ਕਿ ਤੁਹਾਡਾ ਰਸਤਾ ਹੀ ਨਹੀਂ ਬਣ ਸਕਦਾ। ਅਸੀਂ ਇਸ ਤਰ੍ਹਾਂ ਸਾਡਾ ਮਨ ਇੰਨਾ ਦੁਖੀ ਆ ਸਾਡਾ, ਤੇ ਅਸੀਂ ਰਸਤੇ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਆ।
ਮੇਰਾ ਨਾਮ ਜਸਵੰਤ ਸਿੰਘ ਆ, ਸਨ ਆਫ ਸਰਦਾਰ ਬਾਬਾ ਸਿੰਘ। ਮੈਂ ਇੱਥੇ ਸ਼੍ਰੀ ਗੁਰੂ ਰਾਮਦਾਸ ਕਲੋਨੀ ਉਰਫ ਪੰਛੀ ਕਲੋਨੀ, ਜੋ ਪੁਰਾਣਾ ਨਾਂ ਇਹਦਾ, ਉਹਦਾ ਵਸਨੀਕ ਆ। ਤੇ ਸਾਨੂੰ ਇੱਥੇ ਜੋ ਰਸਤਾ ਕਾਗਜ਼ਾਂ ਦੇ ਵਿੱਚ ਹੈਗਾ, ਰੇਲਵੇ ਨੇ ਉੱਥੇ ਇੱਕ ਛੋਟੀ ਜਿਹੀ ਪੁਲੀ ਬਣਾ ਕੇ ਪਾਣੀ ਦੀ ਨਿਕਾਸੀ ਬਣਾਤੀ ਔਰ ਸਾਨੂੰ ਇੱਥੇ ਰਸਤੇ ਦੀ ਪ੍ਰੋਬਲਮ ਆ। ਉਹ ਸਾਡਾ 11 ਫੁੱਟ ਦਾ ਰਸਤਾ ਜਿਹੜਾ ਇਸ ਲੈਂਡ ਨੂੰ ਆਉਂਦਾ ਜਾਂ ਜਿਹੜਾ ਇਹਨਾਂ ਜ਼ਮੀਨਾਂ ਨੂੰ ਰਸਤਾ ਆਉਂਦਾ 11 ਫੁੱਟ ਦਾ, ਉਹ ਰਸਤਾ ਰੇਲਵੇ ਨਹੀਂ ਛੱਡ ਰਿਹਾ। ਇਹ ਰਾਮਨਗਰ ਦੀ ਜ਼ਮੀਨ ਪੈਂਦੀ ਆ ਔਰ ਰਸਤਾ ਵੀ ਰਾਮਨਗਰ ਤੋਂ ਇਸ ਜ਼ਮੀਨ ਨੂੰ ਆਉਂਦਾ 11 ਫੁੱਟ ਦਾ। ਸਾਡਾ ਇਹੀ ਪ੍ਰੋਟੈਸਟ ਆ ਔਰ ਸਰਕਾਰ ਅੱਗੇ ਬੇਨਤੀ ਆ, ਅਸੀਂ ਦਰਖਾਸਤਾਂ ਵੀ ਦਿੱਤੀਆਂ, 2016 ਤੋਂ ਸਾਡੀਆਂ ਚੱਲ ਰਹੀਆਂ ਤੇ ਇਸ ਕਰਕੇ ਉਹ ਜਿਹੜਾ ਰਸਤਾ ਵਾ ਸਾਡੀ ਸੁਣਵਾਈ ਨਹੀਂ ਕਰਦੇ। ਅਸੀਂ ਹੁਣ ਵੀ ਚਿੱਠੀਆਂ ਦਿੱਤੀਆਂ ਇਹਨਾਂ ਨੂੰ ਤੇ ਹੁਣ ਅਸੀਂ ਪ੍ਰੋਗਰਾਮ ਬਣਾਇਆ ਵਾ ਵੀ ਅਸੀਂ 20 ਕੁ ਦਿਨ ਤੋਂ ਬਾਅਦ ਇੱਥੇ ਰੇਲ ਰੋਕਾਂਗੇ, ਧਰਨਾ ਲਾਵਾਂਗੇ, ਜੇ ਸਾਡੀ ਪ੍ਰਸ਼ਾਸਨ ਨੇ ਜਾਂ ਸਾਡੀ ਕਿਸੇ ਨੇ ਗੱਲ ਨਾ ਸੁਣੀ, ਰੇਲਵੇ ਵਿਭਾਗ ਨੇ ਨਾ ਸੁਣੀ ਤੇ।
ਮੇਰਾ ਨਾਮ ਬਚਨੀ ਦੇਵੀ ਹੈ। ਅਸੀਂ 99 ਤੋਂ ਇੱਥੋਂ ਰਹਿਣ ਦੇ ਹਾਂ, ਕਿਉਂਕਿ ਉਸ ਟਾਈਮ ਤੇ ਚਲੋ ਆਬਾਦੀ ਥੋੜੀ ਸੀਗੀ ਤੇ ਹੁਣ ਤੇ ਆਬਾਦੀ ਕਾਫੀ ਆ। ਤੇ ਪੰਛੀ ਪਹਿਲੇ ਜਿਹੜਾ ਆਪਾਂ ਲਈ ਸੀਗੀ, ਉਦੋਂ ਅਸੀਂ ਨਾਂ ਪੁਰਾਣਾ ਪੰਛੀ ਕਲੋਨੀ, ਹੁਣ ਹੈਗਾ ਆ ਗੁਰੂ ਰਾਮਦਾਸ ਕਲੋਨੀ। ਬਸ ਦਿੱਕਤ ਸਾਨੂੰ ਇਹ ਆ ਵੀ ਸਾਨੂੰ ਰਸਤਾ ਮਿਲਣਾ ਚਾਹੀਦਾ ਰਸਤੇ ਦੀ, ਕਿਉਂਕਿ ਬੱਚਿਆਂ ਨੂੰ ਸਕੂਲ ਤੋਂ ਆਣਾ ਜਾਣਾ ਬਹੁਤ ਮੁਸ਼ਕਲ ਹੈ। ਰਾਤ ਬਰਾਤੀ ਕੋਈ ਬਿਮਾਰ ਹੋ ਜਾਂਦਾ ਕੋਈ, ਉਹ ਵੀ ਬਹੁਤ ਮੁਸ਼ਕਲ ਹੈ।